ਨੀ ਭਰਜਾਈ, ਸਾਰਿਆਂ ਨੂੰ ਪਤਾ ਵਾ ਵੀ ਉਹ ਤੂੰ ਹੀ ਸੀਗੀ ਜਿਹਨੇ ਬਸ ਸਾਰਾ ਹੁਣ ਮੈਂ ਦੱਸਣ ਯੋਗ ਨਹੀਂ ਹੈਗਾ, ਠੀਕ ਆ। ਸਾਰੇ ਗਵਾਂਢੀਆਂ ਦੇ ਤੂੰ ਘਰਾਂ ਮੂਹਰੇ ਕਹਿੰਦੇ ਪੱਤੀ ਰੱਖ ਗਈ ਹੈ। ਕੀ ਮਿਲਦਾ ਦੱਸ ਤੈਨੂੰ ਐਡਾ ਕੁਛ ਕਰਤੇ ਤੂੰ? ਐਡਾ ਤੁਹਾਡੇ ਕੋਲ ਪੈਸਾ ਵਾ, ਤੂੰ ਲੋਕਾਂ ਨੂੰ ਕਿਉਂ ਡਰਾਉਣੀ ਫਿਰਦੀ ਆ? ਦੱਸ ਮੈਨੂੰ ਮਾੜਾ ਜਿਹਾ। ਉਹ ਤੂੰ ਹੀ ਕੀ ਸੀਗੀ ਯਾਰ ਚੁੰਨੀ, ਮੈਂ ਕੈਮਰਾ ਚੈੱਕ ਕੀਤਾ ਯਾਰ, ਇਹੀ ਸੀਗੀ, ਇਹਦੇ ਲਾਲ ਚੁੰਨੀ ਲਿੱਤੀ ਹੋਈ ਸੀਗੀ, ਠੀਕ ਆ। ਹੁਣ ਭਾਵੇਂ ਕੱਪੜੇ ਬਦਲੇ ਆਈ ਐ ਤਾਂ ਇਹ ਸੀਐਮ ਦੀ ਤੈਨੂੰ ਪਤਾ ਘਰ ਵਾਲੀ ਆ, ਚੁਸਤ ਚੰਟ ਤਾਂ ਬਹੁਤ ਆ, ਬਹੁਤ ਕੁੱਤੀ ਚੀਜ਼ ਆ ਇਹ। ਹੁਣ ਚੁਸਤ ਆਪਾਂ ਨੂੰ ਬਣਦੀ ਆ, ਹੋ ਕੇ ਦਿਖਾਉਂਦੀ ਆ ਵੀ ਆਪਾਂ ਨੂੰ ਪਤਾ ਨਾ ਚੱਲੇ। ਪੁੱਛ ਪੜਤਾਲ ਕਰੋ ਇਹਦੀ, ਨਾਲ ਜਿਹੜੀਆਂ ਬੁੜੀਆਂ ਸੀ ਉਹ ਵੀ ਚੱਕ ਲਓ, ਅੱਜ ਪਤਾ ਕਰ ਹੀ ਲਈਏ ਵਿੱਚ ਹੀ, ਅੱਜ ਭਾਂਤਾ ਰਗੜ ਦੇਣਾ, ਦੇਖੀ ਜਾਊ ਫਿਰ ਸਰਕਾਰ ਮੂਹਰੇ ਕੀ ਰਹਿੰਦੀ ਇਹਨਾਂ ਦੀ। ਸਰਕਾਰ ਮੂਹਰੇ ਕੀ ਰਹਿਣਾ ਭਾਂਤੇ ਦੇ, ਤੁਸੀਂ ਤਾਂ ਉਹਨੂੰ ਵਿਚਾਰੇ ਨੂੰ ਬਦਨਾਮ ਕਰਾਉਣ ਤੇ ਲੱਕ ਬੰਨਿਆ। ਮੈਂ ਜੇ ਪੱਤੀ ਸੱਟਤੀ ਤਾਂ ਇਹਦੇ ਪਿੱਛੇ ਮੇਰਾ ਕੋਈ ਮਕਸਦ ਸੀ, ਲੋਕ ਮੈਨੂੰ ਮੰਨਦੇ ਨਹੀਂ ਸੀ, ਹੁਣ ਮੰਨਣ ਵੀ।